ਖੜ ਜਾ, ਖੜ ਜਾ, ਖੜ ਜਾ, ਖੜ ਜਾ ਬਾਈ।
ਆਪਾਂ ਕਰਾਈਏ ਕੰਮ।
ਆਹ ਬੰਦਾ ਵਾ ਜੀ। ਆਪਾਂ ਆ ਆ ਤੁਸੀਂ ਹਾਲਾਤ ਦੇਖ ਲਓ, ਇਹ ਹਾਲਾਤ ਨੇ।
ਕੱਢਦਾ ਯਾਰ।
ਆਪਾਂ ਤਾਂ ਆਪਦੇ ਕੋਲੇ ਕੱਲ੍ਹ ਨੂੰ ਰੱਖੀਏ ਨਾ, ਅਗਲਾ ਕੱਲ੍ਹ ਨੂੰ ਕਵੇ ਵੀ।
ਉਹਨਾਂ ਦਾ ਭਾਣ ਚੋਦ ਨੇ ਸਾਰਾ ਕੁਝ ਵੇਚਣਾ ਲੈ ਲਿਆ ਮੇਰੇ ਸਾਲੇ ਨੇ।
ਆ ਦੇਖੋ।
ਉਹ ਇੱਧਰ ਕੀ ਆਪਣੇ ਦੀਪਾ ਨਹੀਂ ਹੈਗਾ, ਬਿੱਲੀ ਖਾਧੀ ਤੇਰਾ।
ਹਾਂ ਹੂੰ ਆਹ ਦੇਖੋ ਬਾਈ, ਇੱਥੇ ਇੱਕ ਸਾਡੇ ਛੰਨ ਵਾ। ਆਹ ਛੰਨ ਦੇ ਕੋਲ ਜਾ ਕੇ ਦੇਖੋ। ਆਹਾ ਇਹ ਵਿਚਾਰੇ ਦੀ ਜੇ ਅਸੀਂ ਕਹੀਏ ਵੀ ਮਾਤਾ ਹੀ ਬਹੁਤ ਦੁਖੀ ਆ। ਆਹ ਸਮਾਨ ਪਿਆ ਵਾ ਜੀ, ਆਹ ਸਮਾਨ ਪਿਆ ਵਾ, ਆਹ ਪੰਨੀ ਪਈ ਆ। ਇਹ ਮੇਰੇ ਪਿੰਡ ਦੀ ਵੀਡੀਓ ਆ। ਮੈਂ ਬੇਨਤੀ ਕਰਦਾ ਮਾਨਯੋਗ ਐਸਐਸਪੀ ਸਾਹਿਬਾਨ ਨੂੰ, ਅਸੀਂ ਲਗਾਤਾਰ ਇਸ ਗੱਲ ਦੀ ਬੇਨਤੀ ਕਰਦੇ ਆਏ ਆ ਵੀ ਇਹਦਾ ਪਤਾ ਕੀਤਾ ਜਾਵੇ।
ਹਾਂ, ਮੁੜ ਕੇ ਤੁਹਾਨੂੰ ਹੀ ਕਹਿਣਾ ਨਾ ਤੁਸੀਂ ਨਾਲ ਸੀਗੇ। ਇਹਨੂੰ ਜਮੀ ਨਾ ਚੱਕੋ ਇਹਨੂੰ।
ਕੀ ਖਾਧਾ ਓਏ?
ਹੈ।
ਕੀ ਖਾਧਾ?
ਕੁਛ ਵੀ ਨਹੀਂ।
ਜੁੱਤੀਆਂ ਪੈਣਗੀਆਂ। ਕੀ ਖਾਧਾ ਕੀ ਆ ਤੂੰ?
ਇਹਨਾਂ ਦਾ ਹੋਇਆ ਫਿਰਦਾ ਇਹ ਟੀਕੇ ਦਾ ਕੰਮ ਆ ਰੋਜ਼ ਦਾ ਇਹਨਾਂ ਦਾ ਤਾਂ।
ਟੀਕਾ ਕਿੱਥੇ ਸੁੱਟਿਆ ਹੈ?
ਆ ਕੁਛ ਵੀ ਨਹੀਂ ਬਈ।
ਟੀਕਾ ਕਿੱਥੇ ਆ?
ਹੈ।
ਟੀਕਾ ਕਿੱਥੇ ਸੁੱਟਿਆ? ਹਾਂ,
ਅਰੇ
ਟੀਕਾ ਕਿੱਥੇ ਸੁੱਟਿਆ? ਲਿਆਇਆ ਕੀ ਤੂੰ ਸਮਾਨ ਹੈ ਓਏ?
ਅਰੇ ਸੋ ਮੁੰਡਾ ਆਇਆ ਸੀਗਾ।
ਕਿਹੜਾ? ਕਿੱਥੋਂ ਲਿਆਇਆ ਮੈਂ? ਹੈ, ਆਪਣੇ ਪਿੰਡੋਂ ਲਿਆ?
ਹੈਂ?
ਕਿੱਥੋਂ ਲਿਆ?
ਉਸੇ ਲਈ।
ਇੱਥੋਂ ਹੀ ਲਿਆ ਹੈ?
ਆਹੋ।
ਕੀ ਤੋਂ
ਹੂੰ।
ਆਹੋ, ਉਹਦੇ ਘਰੇ, ਉਹ ਆਪਣੇ ਘਰਾਂ ਕੋਲੇ ਆ।
ਕੀ ਤੋਂ ਲਿਆ ਵਾ?
ਬਾਬਾ ਹੀ ਬਾਬਾ।
ਬੋਬਾ ਕਿਹੜਾ?
ਆ ਮੁੰਡਾ।
ਕਿੰਨਾ ਦਾ?
ਆਪਣਾ ਰਾਜੂ ਦਾ।
ਰਾਜੂ ਦਾ ਮੁੰਡਾ ਹਲਵਾਰੇ ਦਾ ਵਾ ਹੈ? ਉਹ ਉਹਨਾਂ ਦਾ ਵਾ।
ਹਾਂ ਬਈ।
ਅੱਛਾ, ਕਿਵੇਂ ਦਿੰਦਾ ਤੈਨੂੰ? ਵੇਚਦਾ ਉਹ? ਕਿੰਨੇ ਦਾ? ਕਿੰਨੇ ਨੂੰ ਦਿੰਦਾ ਦਰਾਮੀ? ਕਿੰਨੇ ਨੂੰ ਦਿੰਦਾ?
ਗੱਲ ਦੱਸ ਮਾਰ ਕੇ ਫਰਤ ਫੜ।
ਉਹ ਕਿੰਨੇ ਨੂੰ ਦਿੰਦਾ ਦਰਾਮੀ ਤੈਨੂੰ?
ਰਾਮੀ ਦਾ ਪਤਾ ਨਹੀਂ ਬਈ ਉਹ।
ਹਾਂ, ਕਿੰਨੇ ਲੈ ਕੇ ਆਇਆ ਸੀ ਤੂੰ? ਕਿੰਨੇ ਦਾ ਲੈ ਕੇ ਆਇਆ ਸੀ? ਹੈ, ਕਿੰਨੇ ਦਾ ਲਿਆਇਆ ਸੀ?
ਫਰਤ ਫੜ।
ਕਿੰਨੇ ਦਾ ਲਿਆਇਆ ਸੀਗਾ? ਕਿੰਨੇ ਦਾ ਲੈ ਕੇ ਆਇਆ ਸੀ? ਕਿੰਨੇ ਦਾ ਲੈ ਕੇ ਆਇਆ ਸੀ ਤੂੰ?
ਇਹੀ ਲੈ ਕੇ ਆਏ ਮੈਂ ਬਸ।
ਕਿੰਨੇ ਪੈਸੇ ਦਿੱਤੇ ਸੀ ਤੂੰ?
ਹੈ।
ਡੰਗਰ ਝਾੜ।
ਚਾਰ ਪੰਜ ਸੌ।
ਕਿੰਨੇ ਪੈਸੇ ਦਿੱਤੇ ਸੀ? ਚਾਰ ਪੰਜ ਸੌ ਰੁਪਈਆ। ਹੋਰ ਢੱਕਣ ਚ ਪਾਇਆ ਵਾ ਤੂੰ? ਪੰਨੀ ਤੇ ਰੱਖ ਕੇ ਲਿੱਤਾ ਕਿ ਲਾਇਆ ਟੀਕਾ ਲਾਇਆ
ਬੋਲ ਕੇ ਦੱਸ।
ਹੈ?
ਉਹ ਯਾਰ, ਉਹ ਵੀ ਕੀ ਕਰਨ, ਘਰੇ ਜਾਊਗਾ ਤਾਂ ਵੜ ਜਾਂਦੇ ਨੇ। ਇਹਨਾਂ ਦਾ ਕੀ ਕਸੂਰ ਆ? ਉਹਦਾ ਮੈਂ ਵਿਚਾਰਾ ਕੰਮ ਤੇ ਗਿਆ ਕਾਫੀ ਮਸ਼ੀਨ ਲੈ ਕੇ, ਕਾਲੀ ਉਹਨੇ ਆਪਦੀ ਦਿਹਾੜੀ ਲਾ ਕੇ ਭੇਡਾਂ ਨਾਲ ਤੁਰਿਆ ਹੋਇਆ।
ਸੋ ਆਹ ਦੇਖੋ ਬਾਈ, ਸਾਰੇ ਅਸੀਂ ਖੜੇ ਆ। ਮੈਂ ਦੁਬਾਰਾ ਫੇਰ ਦਿਖਾਦਾ।
ਹੁਣ ਉਹ ਇੱਥੇ ਘਰੇ ਥੋੜੀ ਬੈਠਾ ਰਹੂਗਾ ਇਹਦੇ ਕੋਲੇ।
ਆਹ ਪਈਆਂ ਵਾ ਪੰਨੀਆਂ ਇਹਨਾਂ ਦੀਆਂ।
ਇਹ ਹਲਵਾਰੇ ਦੀ ਵੀਡੀਓ ਆ ਜੀ। ਆ ਇਹਨਾਂ ਦਾ ਸਮਾਨ ਪਿਆ ਵਾ। ਆ ਲਓ, ਆ ਢੱਕਣ ਦੇ ਵਿੱਚ ਸਮਾਨ ਪਿਆ ਵਾ। ਆ ਸਿਲਵਰ ਪੰਨੀਆਂ ਪਈਆਂ ਵਾ।
ਸਰੰਜ ਫਿਰ ਇਹਦੀ ਜੇਬ 'ਚ ਹੀ ਆ।
ਹੈ, ਕੱਢੋ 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 ਕੱਢੋ, ਹੱਥ ਪਾਓ ਪਾਓ।
ਸਰੰਜ ਜੇਬ 'ਚ ਹੀ ਰੱਖਦਾ।
ਕੋਈ ਚੱਕ ਹੈਪੀ ਵੀ ਧਿਆਨ ਨਾਲ ਦੇਖ।
ਬਬਲੂ ਓਏ, ਸਰੰਜ
ਹਾਂ ਵੀਰੇ।
ਖੜ ਜਾ।
ਕਿੱਥੇ ਰਾਤੀ?
ਬਿਠਾਉਂਦੇ ਲੋਕ।
ਕਿਹੜੀ?
ਚੱਲ ਚੱਲ, ਚੱਲੀਏ ਘਰ ਨੂੰ।
ਦੀ
ਹੂੰ ਸਿਰੰਜ ਕਿੱਥੇ ਆ?
ਉਹ ਖੜਾ ਹੋ। ਸਰੰਜ ਕਿੱਥੇ? ਛੱਟ ਇਹਨੂੰ,
ਸਿਰੰਜ ਕੱਢ ਕੇ ਸਿੱਟ ਦੇ।
ਨਹੀਂ ਨਹੀਂ
ਸੋ ਇਹ ਆ ਦੇਖ, ਸੋ ਹਾਂ, ਆ ਦੇਖੋ,
ਛੱਟ ਪਰੇ ਨੂੰ, ਛੱਟ ਪਰੇ ਨੂੰ ਯਾਰ ਤੂੰ।
ਨਹੀਂ।
ਆ ਬਾਈ ਸਿਰੰਜ ਆ। ਲਾਈ ਕਿੱਥੇ ਆ?
ਕਿੱਥੇ ਲਾਈ ਸੀ?
ਆ ਇਹਨਾਂ ਦੀਆਂ ਬਾਹਾਂ ਦੇਖ ਲਓ, ਆ ਦੇਖੋ,
ਆਹ ਆਹ ਕਿੱਥੇ ਲਾਇਆ ਵਾ ਅੱਜ?
ਨਹੀਂ ਅਰੇ ਨਹੀਂ।
ਆ ਦੇਖ ਲਓ।
ਲੈ ਲੈ ਫੜ ਆਪਦਾ ਸਮਾਨ।
ਹਾਂ।
ਨਹੀਂ ਜੇਬ ਚ ਹੋਰ ਨਹੀਂ ਜੀ।
ਦੇਖੋ ਬਾਈ, ਕੁਝ ਹੋਰ ਹੋਵੇ ਨਾ। ਆ ਆ ਦੇਖੋ, ਕੱਢੋ।
ਉਹ ਯਾਰ ਰੋਜ਼ ਹੀ ਹੁੰਦੀ
ਨਹੀਂ ਨਹੀਂ, ਕੱਢੋ, ਦੇਖੋ ਸਹੀ, ਦੇਖੋ ਕੀ ਕੀ ਇਹਦੇ ਕੋਲ।
ਨਹੀਂ, ਰੋਜ਼ ਹੀ ਹੁੰਦੀ ਹੈ ਸਰੰਜ ਤਾਂ।
ਹੋਰ ਦੂਜੀ ਦੂਜੀ ਚ ਦੇਖ, ਦੂਜੀ ਚ ਦੇਖ ਕੀ ਹੈ।
ਸਰੰਜਾਂ ਤਾਂ ਪੱਕੀਆਂ ਰੱਖੀਆਂ ਜਾਣਾ।
ਖਾਲੀ ਹੈ।
ਜੈਕਟਾਂ ਦੀ ਜਿੱਬਾਂ ਚੈੱਕ ਕਰਿਓ ਮਾੜੀਆਂ ਜੀ, ਤੇ ਕਰਿਓ ਧਿਆਨ ਨਾਲ, ਕਈ ਵਾਰੀ ਸਰੰਜ ਦੀ ਸੂਈ ਸਹੀ ਨਾ ਮਰਵਾ ਲਿਓ।
ਆਹ ਇਹ ਹੱਥ ਤਾਂ ਕਿਤੇ ਉਹਨੂੰ ਹੱਥ ਲਾ ਲਵਾ ਲਈ, ਮੈਨੂੰ ਤਾਂ ਪਤਾ ਨਾ ਤਾਂ
ਹਾਂ ਹਾਂ, ਆਹ ਵਾ ਜੀ
ਕਈ ਵਾਰੀ ਮੈਂ ਦੱਸ ਪੁੱਛਣਾ।
ਇਹ ਆ। ਸੋ ਆਹ ਹਾਲਾਤ ਆ ਬਾਈ, ਦੇਖ ਲਓ। ਚਲੋ ਇਹਨੂੰ ਤੁਰ ਕੇ ਜਾਣ ਦੇ, ਚੱਲ ਘਰੇ ਆ ਜਾ।
ਨਹੀਂ।
ਹਾਂ ਹਾਂ, ਜਾਣਾ ਹੀ ਪੈਣਾ।
ਗੱਡੀ ਥੱਲੇ ਆ ਜਾਊ ਕਿਤੇ ਭੈਣ।
ਨਹੀਂ, ਕੋਈ ਨੀ, ਕੋਈ ਨੀ ਬਾਈ।
ਆ ਜੱਸੇ ਉਹਨੂੰ ਲੈ ਜਾਣਗੇ ਫੜ ਕੇ।
ਜੱਸੇ ਉੱਥੋਂ ਫੜ ਲਓ
ਜੱਸੇ ਲੈ ਜਾਓ ਉਹਨੂੰ।
ਆ ਸਰੰਜ ਆ, ਸਰੰਜ।
ਬਾਈ, ਬਸ ਰੱਖ ਦੋ ਵਿੱਚ ਜੇਬ 'ਚ।
ਮੋਟਰਸਾਈਕਲ ਲੈ ਕੇ ਜਾਣਾ ਲੈ ਜਾ, ਅਸੀਂ ਤੁਰ ਕੇ ਆ ਜਾਂਦੇ ਜੇ ਲਿਜਾ ਸਕਦਾ।
ਆ ਲਓ। ਹੁਣ ਪੁਲਿਸ ਦਾ ਹੱਕ ਇਹ ਬਣਦਾ ਵਾ ਵੀ ਇਹਨੂੰ ਇਨਵੈਸਟੀਗੇਟ ਕਰੇ, ਕਿੱਥੋਂ ਇਹ ਲੈ ਕੇ ਆਇਆ ਵਾ।
ਮੋਟਰ ਤੇ ਬਿਠਾ ਲੈ ਯਾਰ ਐਂ ਤਾਂ।
ਇਹਦੀ ਤਫਤੀਸ਼ ਦਾ ਵਿਸ਼ਾ ਤਾਂ ਮੈਨੂੰ ਲੱਗਦਾ ਵੀ ਹੁਣ ਜ਼ਰੂਰੀ ਹੋਊਗਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੁਕਮ ਤਾਂ ਇਹ ਨੇ ਵੀ ਜਿਹੜੇ ਵੀ ਚਿੱਟਾ ਵੇਚਦੇ ਆ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਘਰ ਨੇ, ਉਹ ਅਟੈਚ ਕੀਤੇ ਜਾਣਗੇ, ਜਾਇਦਾਦਾਂ ਜ਼ਬਤ ਕੀਤੀਆਂ ਜਾਣਗੀਆਂ। ਹੁਣ ਪੰਜਾਬ ਪੁਲਿਸ ਜਾਂ ਤਾਂ ਅੱਗੇ ਆਵੇ ਜਾਂ ਫਿਰ ਸਾਡੇ ਵਰਗਿਆਂ ਨੂੰ ਕੋਈ ਸੁਰੱਖਿਆ ਬਲ ਦੇਵੇ ਵੀ ਤਾਂ ਜੋ ਅਸੀਂ ਇੱਕ ਜ਼ਿੰਮੇਵਾਰ ਹੋਣ ਦੇ ਨਾਤੇ ਇਹ ਚੀਜ਼ਾਂ ਦੇ ਖਾਤਮੇ ਕਰ ਸਕੀਏ। ਨਹੀਂ ਤਾਂ ਜਿਵੇਂ ਹੋਰ ਨਸ਼ੇੜੀ ਗੋਲੀਆਂ ਮਾਰਦੇ ਆ, ਸਾਨੂੰ ਵੀ ਕਿਸੇ ਨਾ ਕਿਸੇ ਦੀ ਭੇਟ ਚੜ੍ਹਨਾ ਪਊਗਾ। ਪੰਜਾਬ ਪੁਲਿਸ ਆਪ ਇਹਤੇ ਐਕਸ਼ਨ ਲਵੇ। ਪਿੰਡ ਹਲਵਾਰਾ ਸੇਮ ਦੇ ਕੋਲ ਖੜੇ ਆ ਜੀ ਅਸੀਂ। ਆ ਸਾਰੇ ਸਾਡੇ ਨਾਲ ਜਿਹੜੇ ਨੇ ਪਿੰਡ ਨਿਵਾਸੀ ਨੇ।